ਅਸੀਂ ਜੀ ਅੱਜ ਦੋਨਾਂ ਜਥੇਬੰਦੀਆਂ ਲੋਹ ਭਾਰਤੀ ਕਿਸਾਨ ਜੁਨੀਓਂ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਂਹ ਵੱਲੋਂ ਫਤੇਗੜ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ ਇੱਥੇ 11 ਵਜੇ ਤੋਂ ਲੈ ਕੇ ਆਪਾਂ ਇੱਥੇ ਬਿਲਕੁਲ ਸ਼ਾਂਤਮਈ ਰੋਸਤਰਨੇ ਤੇ ਬੈਠੇ ਆਂ ਉਹ ਰੋਸਤਰਨਾ ਅਸੀਂ ਇਸ ਕਰਕੇ ਦੇ ਰਹੇ ਆਂ ਕਿ ਅਸੀਂ ਪਿਛਲੇ ਦਿਨੀ ਸਾਨੂੰ ਮੰਡੀ 'ਚ ਪਤਾ ਲੱਗਾ ਵੀ ਇੱਥੇ ਬਹੁਤ ਸਾਰਾ ਫੇਅਰ ਪਿਛਲੇ ਸਾਲ ਵਾਂਗੂ ਪਰ ਮਲ ਦੇ ਉੱਤੇ ਘੱਟ ਲੱਗ ਰਿਹਾ ਜਿਹੜੇ ਆਰਓ ਨੇ 150 ਰੁਪਏ ਤੋਂ ਲੈ ਕੇ 2500 ਰੁਪਏ ਤੱਕ ਪ੍ਰਤੀ ਕੁਇੰਟਲ ਕਟੌਲਾ ਰਹੇ ਨੇ ਅਸੀਂ ਉਦੋਂ ਦੋਨੋਂ ਜਥੇ ਬੰਦੀਆਂ ਉਦੋਂ ਚੇਅਰਮੈਨ ਮਾਰਕੀਟ ਕਮੇਟੀ ਨੂੰ ਮਿਲੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਪਏ ਅਸੀਂ ਕੱਟ ਨਹੀਂ ਲਗਣ ਦਿਆਂਗੇ ਪਰ ਫਿਰ ਵੀ ਮੈਨੂੰ ਦੋ ਦਿਨ ਦਾ ਸਮਾਂ ਦੇ ਦਿਓ ਮੈਂ ਡੀਸੀ ਗੁਰਦਾਸਪੁਰ ਨਾਲ ਗੱਲ ਕਰਨਾ ਅਸੀਂ ਦੋ ਦਿਨ ਦਾ ਸਮਾਂ ਦੇ ਕੇ ਅਸੀਂ ਤੀਜੇ ਦਿਨ ਆਏ ਆ ਤੀਜੇ ਦਿਨ ਵੇਖੋ ਜੀ ਅਸੀਂ ਹੁਣ ਲਗਭਗ 2 ਵਜੇ ਚੱਲੇ ਆ 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਬੈਠੇ ਆ ਸਾਡੀ ਮੰਗ ਇਹ ਆ ਵੀ ਜਿਹੜੀ ਕਿਸਾਨਾਂ ਨੇ ਆਪਣੀ ਖੂਨ ਪਸੀਨੇ ਨਾਲ ਬਸਨ ਪਾਲਿਆ 6 ਮਹੀਨੇ ਉਹਨੂੰ ਅੱਜ ਐਡਾ ਵੱਡਾ ਕਟ ਲਾ ਕੇ ਉਹਦਾ ਬਹੁਤ ਤਗੜਾ ਨੁਕਸਾਨ ਕੀਤਾ ਜਾ ਰਿਹਾ ਇਸੇ ਤਰ੍ਹਾਂ ਦੇ ਮੌਸਮੀ بارش ਹੋਣ ਕਰਕੇ ਝੋਨੇ ਦਾ ਰੰਗ ਕਹਿੰਦੇ ਬਦਰੰਗ ਹੋ ਗਿਆ ਉਹਨੂੰ ਵੀ ਕਟ ਲਈ ਜਾ ਰਹੀ ਆ ਸਾਡੀ ਮੰਗ ਆ ਭਈ ਜਿਹੜੇ ਸੇਲ ਜਿਹੜੀ ਆ ਅਸਲ ਤਾਂ ਇਹ ਸਮਝਦੇ ਵੀ ਜਿਹੜੀ ਸੇਲ ਆ ਉਹ ਤੇ ਇੱਕ ਬਹਾਨਾ ਆ ਸਰਕਾਰ ਅਸਲ 'ਚ ਫਸਲ ਖਰੀਦਣਾ ਹੀ ਨਹੀਂ ਚਾਹੁੰਦੀ ਝੋਨਾ ਖਰੀਦਣਾ ਹੀ ਨਹੀਂ ਚਾਹੁੰਦੀ ਅਸੀਂ ਕਹਿੰਦੇ ਆ ਵੀ ਜਿਹੜਾ ਸੇਲ ਦੇ ਵਿੱਚ ਢਿੱਲ ਦੇ ਕੇ ਬੇਮੌਸਮੀ بارش ਹੋਣ ਕਰਕੇ ਤੇ ਢਿੱਲ ਦਿੱਤੀ ਜਾਏ ਤੇ ਕਿਸਾਨਾਂ ਦਾ ਜਿੱਥੇ 17 ਮੌਚਰ ਦੀ ਗੱਲ ਕੀਤੀ ਜਾਂਦੀ ਆ ਉੱਥੇ ਉਹਨੂੰ ਘੱਟ ਤੋਂ ਘੱਟ 20-21 ਤੱਕ ਖੜਿਆ ਜਾਏ ਤੇ ਉਹਨਾਂ ਦਾ ਝੋਨਾ ਜਿਹੜਾ ਪੂਰੇ ਰੇਟ ਤੇ ਉਹਨਾਂ ਨੂੰ ਸਹੀ ਰੇਟ ਦਿੱਤਾ ਜਾਵੇ ਇੱਥੇ ਜਿਹੜਾ ਜਿਹੜੇ ਦਾਣੇ ਬਦਰੰਗ ਹੋ ਗਿਆ ਇਹਦੇ ਪਿੱਛੇ ਵੀ ਚਲੋ ਕਿਸਾਨ ਦਾ ਕੋਈ ਕਸੂਰ ਨਹੀਂਗਾ ਕਿਸਾਨ ਨੇ ਖੇਤੀਬਾੜੀ ਵਾਲੇ ਦਫ਼ਤਰਾਂ ਚ ਬੀਜ ਲਿਆ ਆ ਇਹ ਕਹਿੰਦੇ ਆ ਵੀ ਜਿਹੜੀ ਹਲਦੀ ਰੋਗ ਆ ਜਾਂ ਬਦਰੰਗ ਦਾਣੇ ਆ ਇਹ ਚਾਹੇ ਤੇ ਬਿਮਾਰੀ ਨਾਲ ਹੋਇਆ ਤੇ ਚਾਹੇ ਜਿਹੜੇ ਆ ਇਹ ਮੌਸਮੀ بارش ਕਰਕੇ ਉਹਦੇ ਜਿਵੇਂ ਚਾਹੁੰਦੇ ਆ ਵੀ ਸਰਕਾਰ ਢੇਲ ਦੇਵੇ ਦਾਣਿਆਂ ਦੀ ਗਿਣਤੀ ਵਧਾ ਦੇ ਬਦਰੰਗ ਦਾਣਿਆਂ ਦੀ ਤੇ ਉਹਨੂੰ ਢੇਲ ਦੇ ਕੇ ਪੂਰਾ ਰੇਟ ਦਿੱਤਾ ਜਾਵੇ ਨਾਲ ਦੀ ਨਾਲ ਸਾਡੀ ਇਹ ਆ ਵੀ ਐਰ ਕੀ ਜਿਹੜੀਆਂ ਪ੍ਰਸ਼ਾਸਨ ਆ ਬੜਾ ਸਰਗਰਮ ਹੋਇਆ ਆ ਵੀ ਕਿਸਾਨ ਜਿਹੜੇ ਆ ਪਰਾਲੀ ਨੂੰ ਅੱਗ ਲਾਉਂਦੇ ਆ ਅਸੀਂ ਬਿਲਕੁਲ ਪਰਾਲੀ ਨੂੰ ਅੱਗ ਲਾਉਣ ਦੇ ਹੱਕ ਜ ਨਹੀਂ ਕਿਸਾਨ ਵੀ ਕਿਉਂਗਾ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ ਖੁਦ ਅਸੀਂ ਪਰਾਲੀ ਖੇਤ ਚ ਜੁਹੁੰਨੇ ਆ ਅਸੀਂ ਚਾਹੁੰਦੇ ਆ ਵੀ ਸਰਕਾਰ ਇਹਦਾ ਕੋਈ ਪ੍ਰਬੰਧ ਕਰੇ ਅਸੀਂ ਅੱਜ ਇੱਕਾ ਫਾਰਮ ਲੈ ਕੇ ਆਏ ਆ ਅਸੀਂ ਇੱਥੇ ਅਰਜੀ ਦਿਆਂ ਕਰਾਂ ਕਰੇ ਕਿ ਅਸੀਂ ਅੱਜ ਝੋਨਾ ਕੱਟ ਲਿਆ ਅਸੀਂ 5 ਤੋਂ 7 ਦਿਨ ਦਾ ਸਮਾਂ ਦੰਨੇ ਸਰਕਾਰ ਉਹਦੀਆਂ ਗੱਠਾ ਬਣਾ ਲੇ ਸਰਕਾਰ ਜਿੱਦਾਂ ਮਰਜ਼ੀ ਨੂੰ ਬਰਾਲੀ ਦਾ ਪ੍ਰਬੰਧ ਕਰ ਦੇ ਚੁੱਕ ਕੇ ਲੈ ਜੇ ਜੇ ਉਹ ਪੰਜਾਂ ਸੱਤਾਂ ਦਿਨਾਂ 'ਚ ਨਹੀਂ ਚੁੱਕਦੀ ਤਾਂ ਕਿਸਾਨ ਨੇ ਤਾਂ ਵੀ ਕਣਕ ਬੀਜਣੀ ਆ ਫੇਰ ਉਹ ਜਿਹੜਾ ਵੀ ਢੰਗ ਅਪਣਾਉਂਦਾ ਵੀ ਫੇਰ ਅਸੀਂ ਉਹ ਕਿਸਾਨ ਦੇ ਨਾਲ ਖੜਾਂਗੇ ਚਾਹੇ ਉਹ ਜੇ ਅੱਗ ਲਾਉਂਦਾ ਫੇਰ ਉਹਦੇ 'ਚ ਵੀ ਖਲੋਵਾਂਗੇ ਤੇ ਪ੍ਰਸ਼ਾਸਨ ਨੂੰ ਕਹਾ ਕਿ ਪਈ ਜਾਂ ਤਾਂ ਉਹਦਾ ਪ੍ਰਬੰਧ ਕਰ ਲਓ ਜਾਂਾਂ ਚ ਪਰੇ ਹੋ ਜੇ ਪਰਚੇ ਜਾਂ ਜੁਰਮਾਨੇ ਕਰਨੇ ਬੰਦ ਕੀਤੇ ਜਾਣ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਆਂ ਹੈਰਾਨਗੀ ਦੀ ਗੱਲ ਆ ਵੀ ਚੇਅਰਮੈਨ ਮਾਰਕੀਟ ਕਮੇਟੀ ਨਾਲ ਗੱਲ ਹੋਈ ਆ ਪ੍ਰਸ਼ਾਸਨ ਅੰਦਰ ਬੈਠਾ ਆ ਜਦੋਂ ਅਸੀਂ ਆਏ ਆ ਉਹ ਤੋਂ ਸਾਨੂੰ ਕਹਿੰਦੇ ਵੀ ਸਾਡੇ ਨਾਲ ਗੱਲ ਕਰ ਲਓ ਅਜੇ ਤੱਕ ਅਸੀਂ ਦੇਖ ਰਹੇ ਆਂ ਵੀ ਕਦੋਂ ਪ੍ਰਸ਼ਾਸਨ ਆਉਂਦਾ ਜੇ ਜਥੇਬੰਦੀਆਂ ਨੇ ਕੋਈ ਸਖਤ ਐਕਸ਼ਨ ਲਿਆ ਫੇਰ ਇਹਨਾਂ ਕਹਣਾ ਵੀ ਸੜਕਾਂ ਰੋਕਦੇ ਜਾਂ ਦਫ਼ਤਰ ਦਾ ਘਰਾਓ ਕਰਦੇ ਆ ਅਸੀਂ 2 ਵਜੇ ਤੱਕ ਦਾ ਟਾਈਮ ਦਿੱਤਾ ਸੀਗਾ ਉਹ ਡੈਡ ਲਾਈਨ ਲਗਭਗ ਖਤਮ ਆ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ ਤੇ ਜਿਹਦੀ ਜ਼ਿੰਮੇਵਾਰੀ ਇਹ ਅੰਦਰ ਬੈਠੇ ਅਧਿਕਾਰੀ ਉਹਨਾਂ ਦੀ ਹੋਵੇ ਅੱਜ ਅਸੀਂ ਦੋ ਜਥੇਬੰਦੀਆਂ ਵੱਲੋਂ ਜਿਹੜੀ ਕਿਸਾਨਾਂ ਦੀ ਬਹੁਤ ਭਾਰੀ ਲੁੱਟ ਹੋ ਰਹੀ ਹੈ ਫੜੇਗਾ ਚੂੜੀਆਂ ਮੰਡੀ ਦੇ ਵਿੱਚ ਉਹਦੇ ਸਬੰਧ ਚ ਰੋਸਤਗਾਂ ਦੇਣ ਆਏ ਐ ਐਸਡੀਐਮ ਦਫ਼ਤਰ ਤੇ ਮਾਰਕੀਟ ਕਮੇਟੀ ਦੇ ਸਕੱਤਰ ਦੇ ਸਾਹਮਣੇ ਚੇਅਰਮੈਨ ਮਾਰਕੀਟ ਕਮੇਟੀ ਦੇ ਕਿਉਂਕਿ ਇਹਦੇ ਨਾਲ ਸਾਡੀ ਗੱਲ ਹੋਈ ਸੀ ਸ਼ਨੀਵਾਰ ਕਿ ਸਾਡੇ ਕਿਸਾਨਾਂ ਨੂੰ ਜਿਹੜੇ ਕੱਟ ਲੱਗ ਰਹੇ ਆ ਉਹ ਬੰਦ ਕੀਤੇ ਜਾਣ ਝੋਨੇ ਦੀ ਜਿਹੜੀ ਛੇਲਿਆ ਉਹ 17 ਤੋਂ 22 ਕੀਤੀ ਜਾਵੇ। ਬਦਰੰਗ ਦਾਣਿਆਂ ਦੀ ਗਿਣਤੀ ਜਿਹੜੀ ਉਹ ਵਧਾਈ ਜਾਵੇ। ਤੇ ਪ੍ਰਾਈ ਸਾੜਨ ਦੇ ਸਵਾਦ ਵਿੱਚ ਜਿਹੜੇ ਨਿਯਾਇਜ਼ ਪੱਛੇ ਕਰਦੇ ਉਹ ਬੰਦ ਕੀਤੇ ਜਾਣ ਤੇ ਪ੍ਰਾਈ ਸਾਂਭਣ ਵਾਸਤੇ ਕਿਸਾਨ ਨੂੰ 200 ਰੁਪਇਆ ਬਾਕਸ ਜਿਹੜਾ ਦਿੱਤਾ ਜਾ। ਇਹ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਆਏ ਹੋਏ ਹਾਂ ਤੇ 11 ਵਜੇ ਤੋਂ ਪਹਿਲਾਂ ਦਾ ਆਟਾ ਧਰਨਾ ਚੱਲ ਰਿਹਾ। ਹੁਣ 2 ਤੋਂ ਉੱਪਰ ਹੋ ਗਿਆ ਟਾਈਮ। ਅਜੇ ਤੱਕ ਸਾਡੀ ਕੋਈ ਗੱਲਬਾਤ ਵੀ ਸੁਣਨ ਆਇਆ। ਤੇ ਟੀਵੀ ਤੇ ਪੰਜਾਬ ਸਰਕਾਰ ਰੌਲਾ ਪਾ ਰਹੀ ਹੈ ਕਿ ਸਰਕਾਰ ਜਿਹੜੀ ਆ ਪਿੰਡਾਂ ਤੋਂ ਚੱਲੂ। ਹੁਣ ਆ ਪਿੰਡਾਂ ਦੇ ਲੋਕ ਬੈਠੇ ਹੋਏ ਆ ਕਿ ਇਹਨਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ। ਹੁਣ ਅਸੀਂ ਅਗਲਾ ਐਕਸ਼ਨ ਜਿਹੜਾ ਉਹ ਤਿੱਖਾ ਕਰਾਂਗੇ ਉਹਦੇ ਵਿੱਚ ਕਿਸੇ ਵੀ ਕਿਸਮ ਦਾ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰ ਇਥੋਂ ਦੇ ਜਿਹੜੇ ਮੁੱਖ ਆਗੂ ਆ ਉਹ ਹੋਣਗੇ। ਅਸੀਂ ਹੁਣ ਅਗਲਾ ਐਕਸ਼ਨ ਕਰਾਂਗੇ ਤੇ ਸਾਡੀ ਮੰਗ ਹੈ ਕਿ ਸਾਡੀ ਆ ਕੇ ਪ੍ਰਸ਼ਾਸਨ ਇਥੋਂ ਦੇ ਸਰਕਾਰ ਦੇ ਨੁਮਾਇंदे ਉਹ ਗੱਲ ਸੁਣਨ ਤੇ ਉਹ ਹੱਲ ਕਰਨ ਸਤਕਾਰਯੋਗ ਸਾਥੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਕਿਸਾਨ ਪਹਿਲਾਂ ਹੀ ਬੁਰੀ ਤਰ੍ਹਾਂ ਇਸ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਬਹੁਤ ਜ਼ਿਆਦਾ ਰਕਬਾ ਜੋ ਝੋਨੇ ਦਾ ਬਰਬਾਦ ਹੋ ਚੁੱਕਾ ਹੈ ਜੋ ਕਿਸਾਨ ਆਪਣੇ ਭਰਾ ਦੀ ਬਾਹ ਫੜਨ ਵਾਸਤੇ ਜਾਂ ਉਹਨਾਂ ਦੀ ਮਦਦ ਕਰਨ ਵਾਸਤੇ ਜਿਨ੍ਹਾਂ ਕਿਸਾਨਾਂ ਦਾ ਝੋਨਾ ਬਚਿਆ ਉਹਨਾਂ ਨੂੰ ਵੀ ਸਾਡਾ ਪ੍ਰਸ਼ਾਸਨ ਮੰਡੀ ਬੋਰਡ ਛੈਲਰਾਂ ਵਾਲੇ ਸਾਰੇ ਹੀ ਰਲ ਕੇ ਮਾਰ ਰਿਹਾ ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਮੀਡੀਆ ਦੇ ਥਰੂ ਕਿ ਘੱਟ ਤੋਂ ਘੱਟ ਜੇ ਸਾਡਾ ਇੱਕ ਭਰਾ ਬਚਿਆ ਉਹਨੂੰ ਉਹਦਾ ਪੂਰਾ ਮੁੱਲ ਦੇ ਕੇ ਉਹਦੇ ਘਰ ਉਹਦੇ ਪੈਸੇ ਜਾਣ ਉਹ ਦੂਸਰੇ ਕਿਸਾਨ ਦੀ ਬਾਹ ਫੜ ਸਕੇ ਇੱਕ ਨੂੰ ਤੇ ਬੇਵਕਤਾ ਹੜ ਮਾਰ ਗਿਆ ਜਿਹੜੀਆਂ ਸਰਕਾਰਾਂ ਨੇ ਆ ਭੇਜਿਆ ਦੂਸਰੇ ਨੂੰ ਸਾਡੀ ਮੰਡੀ ਬੋਰਡ ਦੇ ਅਧਿਕਾਰੀ ਜਾਂ ਸਾਡੇ ਸ਼ੈਲਰਾਂ ਵਾਲੇ ਨਾਦ ਰਲ ਕੇ ਮਾਰ ਰਹੇ ਆ ਜੋ ਗਰਦਾਸਪੁਰ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਬੀਕੇ ਜੂ ਅਗਰਾਹ ਨੇ ਰਲ ਕੇ ਮੋਰਚਾ ਲਾਇਆ ਅਸੀਂ ਇਹ ਛਲੁੱਟ ਨੂੰ ਬਿਲਕੁਲ ਬਦਾਸ਼ਤ ਨਹੀਂ ਕਰਾਂਗੇ ਜੇਕਰ ਇਹ ਨਹੀਂ ਮੰਨਦੇ ਤੇ ਪਤਾ ਜੀ ਹੁਣੀ ਕਹਿ ਕੇ ਗਏ ਆ ਸਾਡਾ ਡੈਡ ਲਾਈਨ ਦਾ ਟਾਈਮ ਜਿਹੜਾ ਖਤਮ ਹੋ ਗਿਆ ਅਸੀਂ ਬੇਨਤੀ ਕਰਾਂਗੇ ਦੂਹਾਂ ਪੱਧਰਾਂ ਸਹਬਾਂ ਨੂੰ ਕਿ ਸਾਨੂੰ ਕੋਈ ਤੇਜ਼ ਐਕਸ਼ਨ ਦੇ ਕੇ ਇਸ ਕੋਲ ਦਾ ਮੁਖ ਹੁਣ ਦੂਸਰੇ ਪਾਸੇ ਨੂੰ ਕੀਤਾ ਜਾਏ ਤਾਂ ਕਿ ਟਾਈਮ ਬਹੁਤ ਹੋ ਗਿਆ 4 ਘੰਟੇ ਤੋਂ ਅਸੀਂ ਧਰਨਾ ਲਾ ਕੇ ਬੈਠੇ ਆਂ ਦਲਜੀਤ ਸਿੰਘ ਟੋਗੜ ਭਾਤੀਸਾੜੀ ਦਾ ਜਿਹੜਾ ਸੰਕਟ ਮੈਂ ਬੇਨਤੀ ਕਰਦਾ ਕਿ ਅੱਜ ਅਸੀਂ ਐਸਡੀਐਮ ਦਫ਼ਤਰ ਮੋੜੇ ਬੈਠੇ ਹੋਏ ਕਿਉਂਕਿ ਹੜ੍ਹ ਨਾਲ ਕੁਝ ਲੋਕ ਤੇ ਕਿਸਾਨਾਂ ਦਾ ਅੱਧਾ ਪੰਜਾਬ ਜਿਹੜਾ ਉਹ ਡੁੱਬ ਗਿਆ ਬਾਕੀ ਜਿਹੜੇ ਰਹਿ ਗਏ ਕਿਸਾਨਾਂ ਨੇ ਉਹਨਾਂ ਦੀ ਸ਼ਰੀਆਂ ਵਿੱਚ ਲੁੱਟ ਹੋ ਰਹੀ ਆ ਕਿਸਾਨਾ ਜੀ ਕਿਉਂਕਿ ਇਹੋ ਜਿਹੇ ਜਿਹੜੇ ਕਾਨੂੰਨ ਬਣਾਉਂਦੇ ਆਪਣੇ ਮਰਜ਼ੀ ਦੇ ਕਾਨੂੰਨ ਬਣਾਏ ਜਾ ਰਹੇ ਨੇ ਅੱਜ ਉਹਨਾਂ ਨੂੰ ਲੈ ਕੇ ਅਸੀਂ ਬੈਠੇ ਹੋਏ ਹਾਂ ਕਿਉਂਕਿ ਕਿਸਾਨ ਜੀ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਵੀ ਅੱਜ ਸਰਕਾਰ ਦਾ ਰੇਟ ਜਿਹੜਾ ਆ ਉਹ ਸਰਕਾਰੀ ਰੇਟ ਤੋਂ ਘੱਟ 200 ਰੁਪਏ ਚ ਕੱਟ ਰਹੇ ਨੇ ਇਸ ਕਰਕੇ ਇਸ ਬੇਨਤੀ ਕਰਦੇ ਵੀ ਕਿਸਾਨ ਦਾ ਜਿਹੜਾ ਹੱਕ ਉਹਨਾਂ ਨੂੰ ਕਿਸਾਨ ਦਿੱਤਾ ਗਿਆ ਗੁਰਮੁਖੀ ਕਾਰਾ ਬਾਗ ਦਾ ਅਕਲਾਂ ਹੋਰ ਅੱਜ ਇੱਥੇ ਦਾਣਾ ਮੰਡੀ ਫਰਦਕਰ ਚੂੜੀ ਦੇ ਵਿੱਚ ਸਾਡੀ ਦੋਨੋਂ ਜਥੇਬੰਦੀ ਨੇ ਜਿਹੜਾ ਸਕੱਤਰ ਮਾਰਕੀਟ ਕਮੇਟੀ ਦੇ ਪ੍ਰੈਸ ਦੇ ਦਫ਼ਤਰ ਫਤਿਹਗੜ ਚੂੜੀ ਦੇ ਸਾਹਮਣੇ ਕਿਸਾਨਾਂ ਦੀ ਹੋਰੇ ਲੋਟ ਨੂੰ ਲੈ ਕੇ ਜਿਹੜਾ 150 ਤੋਂ ਲੈ ਕੇ 300 ਰੁਪਏ ਤੱਕ ਫਰਦੀ ਕੰਟਰੋਲ ਕੱਟ ਲਾਇਆ ਜਾ ਰਿਹਾ ਉਹਦੇ ਸਬੰਧ ਰੋਸ ਵਜੋਂ ਇੱਥੇ ਆਪਾਂ ਧਰਨਾ ਲਾਇਆ ਸੀ ਉਹ ਸਕੱਤਰ ਮਾਰਕੀਟ ਕਮੇਟੀ ਨਾਲ ਗੱਲ ਵੀ ਸਾਡੇ ਸਾਥੀਆਂ ਦੀ ਪਹਿਲਾਂ ਹੋਈ ਪਰ ਉਹ ਸਕੱਤਰ ਵੱਲੋਂ ਅਜੇ ਤੱਕ ਕੋਈ ਪਰਵਾਹਗਾਰ ਨਹੀਂ ਦਿੱਤਾ ਗਿਆ ਉਹਦੇ ਸਬੰਧ ਵਿੱਚ ਆਪਾਂ ਜਿਹੜਾ ਅੱਜ ਦਾ ਜਿਹੜਾ ਰੋਸ ਦਾ ਨਾ ਦੇਣ ਜਾ ਰਹੇ ਆ ਵੀ ਜਿਹੜਾ ਕਟੋ ਬੰਦ ਕੀਤਾ ਜਾਵੇ ਤੇ ਜਿਹੜਾ ਇਹ ਝੂਠੇ ਪਰਤੇ ਨਜਾਜ਼ ਕਿਸਾਨਾਂ ਦੇ ਪਾਏ ਜਾ ਰਹੇ ਪ੍ਰਾਲੀ ਦੇ ਸਬੰਧ ਚ ਸਰਕਾਰ ਉਹਨੂੰ ਸਾਮਨ ਵਾਸਤੇ 200 ਰੁਪਏ ਪ੍ਰਤੀ ਕਿਲੋ ਬਾਂਸ ਦੇ ਤੇ ਨਾਲ ਆਪਾਂ ਇਹ ਸਰਕਾਰ ਕੋਲ ਮੰਗ ਕਰਦੇ ਆਂ ਤੇ ਜਿਹੜਾ ਅੱਜ ਕਿਸਾਨ ਖੱਜਲ ਖਵਾਰ ਹੋ ਰਿਹਾ ਖਾਦ ਲੈਣ ਵਾਸਤੇ ਡੀਏਪੀ ਖਾਦ ਜਿਹੜੀ ਡੀਏਪੀ ਖਾਦ ਦਾ ਡੀਏਪੀ ਖਾਦ ਜਿਹੜੀ ਉਹ ਬਾਜ਼ਾਰ ਦੇ ਵਿੱਚ ਬਲਬਦ ਰਹੀ ਆ ਮੁੱਖ ਰੂਪ ਦੇ ਸਰਕਾਰ ਉਹ ਦਾਇਆ ਖਾਦ ਜਿਹੜਾ ਉਹਦਾ ਪ੍ਰਵਾਹ ਯੋਗ ਪ੍ਰਬੰਧ ਕਰੇ ਜਿਹੜੇ ਝੂਠੇ ਪਰਚੇ ਪਾਉਣੇ ਪਰਾਲੀ ਦੇ ਸਬੰਧ ਉਹ ਬੰਦ ਕੀਤੇ ਜਾਵਾਂਗੇ ਅ ਜਿਹੜਾ ਅੱਜ ਧਰਨਾ ਲਗਾਇਆ ਗਿਆ ਉਹਦੇ ਵਿੱਚ ਜੋ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮੰਗ ਰੱਖੀ ਹੈ ਵੀ ਜੋ ਇੱਥੇ ਸਾਡੀਆਂ ਫਸਲਾਂ ਤੇ ਕੱਟ ਲਾ ਕੇ ਸਾਡਾ ਜਿਹੜੀ ਫਸਲ ਚੱਕੀ ਜਾਂਦੀ ਹੈ ਅਜੇ ਕੋਈ ਮਾਮਲਾ ਮੇਰੇ ਧਿਆਨ 'ਚ ਨਹੀਂ ਆਇਆ ਅਜੇ ਤੱਕ ਮੈਂ ਮੰਡੀਆਂ 'ਚ ਵਿజిਟ ਕਰਦਾ ਆਲਮੋਸਟ ਅਸੀਂ ਡੇਲੀ ਜਾ ਰਹੇ ਹਾਂ ਕਿਸਾਨਾਂ ਨਾਲ ਵੀ ਰਾਬਤਾ ਆੜਤੀਆਂ ਨਾਲ ਵੀ ਰਾਬਤਾ ਆੜਤੀਆਂ ਨੂੰ ਬੁਲਾ ਕੇ ਦੋ ਵਾਰ ਮੈਂ ਮੀਟਿੰਗ ਕਰ ਚੁੱਕਾ ਹਾਂ ਇਸ ਮਸਲੇ ਤੇ ਵੀ ਕੁਝ ਮਜਾ ਆਇਆ ਜਾ ਚੁੱਕਾ ਪਰੰਤੂ ਫੇਰ ਵੀ ਜੇ ਕੋਈ ਏਜੰਸੀ ਵਾਲਾ ਬੰਦਾ ਜਾਂ ਕੋਈ ਆਰਟੀ ਖਰਾਬ ਕਰਦਾ ਤਾਂ ਮੇਰੇ ਧਿਆਨ ਚ ਲਿਆਉਣਾ ਸੀ ਉੱਥੇ ਸਖਤ ਕਾਰਵਾਈ ਕਰਾਂਗੇ ਅਜਿਹਾ ਕੁਝ ਨਹੀਂ ਹੋ ਦਿੱਤਾ ਜਾਏਗਾ ਜਿਹੜਾ ਕਿਸਾਨਾਂ ਨਾਲ ਤੱਕਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਪ੍ਰੇਸ਼ਾਨੀ ਨਹੀਂ ਆਉਣੀ ਚਾਹੀਦੀ